ਪਾ ਕੇ ਮੁੰਦਰਾਂ ਹੀਰ ਦਾ ਪਾਣੀ ਜਿਹੜਾ ਭਰਦਾ ਰਿਹਾ, ਉਹ ਨਾ ਰਿਹਾ ਟਿੱਲੇ ਦਾ ਜੋਗੀ, ਨਾ ਹੀ ਉਹ ਘਰ ਦਾ ਰਿਹਾ। ਪਾ ਕੇ ਮੁੰਦਰਾਂ ਹੀਰ ਦਾ ਪਾਣੀ ਜਿਹੜਾ ਭਰਦਾ ਰਿਹਾ, ਨਾ ਰਿਹਾ ਟਿੱਲੇ ਦਾ ਜੋਗੀ, ਨਾ ਹੀ ਉਹ ਘਰ ਦਾ ਰਿਹਾ। ਔਰ ਹੋਰ ਇੱਕ ਸ਼ੇਰ ਦੇਖਣਾ ਕਿ ਉਸ ਦੇ ਸਾਹਮਣੇ ਜਦ ਤੋਂ ਕੀਤਾ ਪਿਆਰ ਦਾ ਇਜ਼ਹਾਰ ਮੈਂ, ਉਸ ਦੇ ਸਾਹਮਣੇ ਜਦ ਤੋਂ ਕੀਤਾ ਪਿਆਰ ਦਾ ਇਜ਼ਹਾਰ ਮੈਂ, ਉਸ ਘੜੀ ਤੋਂ ਕੱਟ ਰਿਹਾ ਹਾਂ ਉਮਰ ਪੱਬਾਂ ਭਾਰ ਮੈਂ।
ਵਾਹ।
ਉਸ ਘੜੀ ਤੋਂ ਕੱਢ ਰਿਹਾ ਹਾਂ ਉਮਰ ਪੱਬਾਂ ਭਾਰ ਮੈਂ। ਔਰ ਹੁਸਨ ਦੀ ਪੂਜਾ ਤੋਂ ਮੈਨੂੰ ਰੋਕ ਨਾ ਪਰਵਰਦਿਗਾਰ।
ਵਾਹ।
ਹੁਸਨ ਦੀ ਪੂਜਾ ਤੋਂ ਮੈਨੂੰ ਰੋਕ ਨਾ ਪਰਵਰਦਿਗਾਰ, ਉਸ ਦਿਆਂ ਨੈਣਾਂ ਚੋਂ ਕੀਤਾ ਹੈ ਤੇਰਾ ਦੀਦਾਰ ਮੈਂ।
ਵਾਹ, ਬਹੁਤ ਖੂਬ।
ਹੁਸਨ ਦੀ ਪੂਜਾ ਤੋਂ ਮੈਨੂੰ ਰੋਕ ਨਾ ਪਰਵਰਦਿਗਾਰ, ਉਸ ਦਿਆਂ ਨੈਣਾਂ ਚੋਂ ਕੀਤਾ ਹੈ ਤੇਰਾ ਦੀਦਾਰ ਮੈਂ। ਔਰ ਕੀ ਹੋਇਆ ਜੇ ਮੈਂ ਨਿਹੱਥਾ ਜੰਡ ਹੇਠਾਂ ਘਿਰ ਗਿਆ, ਕੀ ਹੋਇਆ, ਕੀ ਹੋਇਆ ਜੇ ਮੈਂ ਨਿਹੱਥਾ ਜੰਡ ਹੇਠਾਂ ਘਿਰ ਗਿਆ, ਕਿਸ ਤਰ੍ਹਾਂ ਕਰਦਾ ਨਾ ਆਪਣੇ ਪਿਆਰ ਤੇ ਇਤਬਾਰ ਮੈਂ। ਕਿਸ ਤਰ੍ਹਾਂ ਕਰਦਾ ਨਾ ਆਪਣੇ ਪਿਆਰ ਤੇ ਇਤਬਾਰ ਮੈਂ। ਔਰ ਹੋਰ ਇੱਕ ਦਾ ਸ਼ੇਰ ਇਸ ਤਰ੍ਹਾਂ ਹੋ ਗਿਆ ਕਿ ਮੌਤ ਨੂੰ ਮਹਿਬੂਬ ਕਹਿ ਕੇ ਜ਼ਿੰਦਗੀ ਦੇ ਸਾਹਮਣੇ, ਮੌਤ ਨੂੰ ਮਹਿਬੂਬ ਕਹਿ ਕੇ ਜ਼ਿੰਦਗੀ ਦੇ ਸਾਹਮਣੇ, ਉਹ ਕਰ ਲਿਆ ਆਪਣਾ ਹੀ ਜੀਣਾ ਘਰ ਦੇ ਵਿੱਚ ਦੁਸ਼ਵਾਰ ਮੈਂ। ਕਰ ਲਿਆ ਆਪਣਾ ਹੀ ਜੀਣਾ ਘਰ ਦੇ ਵਿੱਚ ਦੁਸ਼ਵਾਰ ਮੈਂ। ਔਰ ਕਿਸ ਤਰ੍ਹਾਂ ਉਸ ਦੀ ਤੇ ਮੇਰੀ ਦੋਸਤੀ ਕਾਇਮ ਰਹੂ, ਕਿਸ ਤਰ੍ਹਾਂ, ਕਿਸ ਤਰ੍ਹਾਂ ਉਸ ਦੀ ਤੇ ਮੇਰੀ ਦੋਸਤੀ ਕਾਇਮ ਰਹੂ, ਓਏ ਉਹ ਹਨੇਰੇ ਦਾ ਪੁਜਾਰੀ ਔਰ ਨੂਰ ਦਾ ਪਰਸਤਾਰ ਮੈਂ। ਉਹ ਹਨੇਰੇ ਦਾ ਪੁਜਾਰੀ, ਨੂਰ ਦਾ ਪਰਸਤਾਰ ਮੈਂ। ਔਰ ਇੱਕ ਇਹਦਾ ਹੋਰ ਕਿ ਸ਼ੇਰ ਕਿ ਮੈਂ ਜਿਹਨੂੰ ਦੀਵੇ ਦੀ ਲੋ ਤੋਂ ਘੱਟ ਨਹੀਂ ਸੀ ਪਿਆਸਿਆ, ਮੈਂ ਜਿਹਨੂੰ ਦੀਵੇ ਦੀ ਲੋ ਤੋਂ ਵੱਧ ਨਹੀਂ ਸੀ ਪਿਆਸਿਆ, ਉਹ ਰਾਤ ਨੂੰ ਸੁਪਨੇ 'ਚ ਤੱਕਿਆ ਉਸ ਦਾ ਵਿਸਥਾਰ ਮੈਂ।
ਵਾਹ।
ਰਾਤ ਨੂੰ ਸੁਪਨੇ 'ਚ ਤੱਕਿਆ ਉਸ ਦਾ ਵਿਸਥਾਰ ਮੈਂ। ਹੁਸਨ ਦੀ ਪੂਜਾ ਤੋਂ ਮੈਨੂੰ ਰੋਕ ਨਾ ਪਰਵਰਦਿਗਾਰ, ਓਏ ਉਸ ਦਿਆਂ ਨੈਣਾਂ 'ਚ ਕੀਤਾ ਹੈ ਤੇਰਾ ਦੀਦਾਰ। ਮਿਹਰਬਾਨੀ।